ਲਓ ਵੀ ਭਰਾਵੋ, ਕੀ ਹਾਲ ਚਾਲ ਆ? ਅੱਜ ਪਹੁੰਚ ਗਏ ਆਪਾਂ ਬਾਈ ਲਾਡੀ ਤੇ ਬਾਈ ਸੱਤੇ ਹੁਣਾਂ ਦੇ ਸ਼ੋਰੂਮ ਦਿੱਤੂਪੁਰ ਜੱਟਾਂ 'ਚ, ਤੇ ਮੇਰੇ ਨਾਲ ਬਾਈ ਲਾਡੀ। ਕੀ ਹਾਲ ਆ ਬਾਈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਠੀਕ ਹੈ ਜੀ।
ਪਹਿਲਾਂ ਤਾਂ ਮੁਬਾਰਕ।
ਬਹੁਤ ਧੰਨਵਾਦ।
ਅੱਜ ਘੱਟੋ ਘੱਟ 4-5 ਟਰੈਕਟਰ ਇੱਥੋਂ ਜਿਹੜੇ ਕਿ ਸ਼ੋਰੂਮ ਚੋਂ ਨਿਕਲ ਚੁੱਕੇ ਨੇ, ਡਿਲੀਵਰ ਹੋ ਚੁੱਕੇ ਨੇ।
ਪੰਜ ਦੇ ਤੇ ਵੀਰੇ ਆਪਾਂ, ਹਾਂ। ਨਿਕਲ ਚੁੱਕੇ ਨੇ। ਹਾਂਜੀ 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 ਵੀਰੇ।
ਠੀਕ ਆ, ਤੇ ਤੁਸੀਂ ਵੀ ਮੁਬਾਰਕਾਂ ਦੇ ਦਿਓ ਬਾਈ ਹੁਣਾਂ ਨੂੰ। ਪੰਜ ਟਰੈਕਟਰ ਇਦੋਂ ਪਹਿਲਾਂ ਦੇ ਚੁੱਕੇ ਨੇ, ਤੇ ਹੁਣ ਕਿੰਨੇ ਟਰੈਕਟਰ ਨੇ ਆਪਣੇ ਕੋਲ?
ਆਪਣੇ ਕੋਲ ਟਰੈਕਟਰ ਹੈਗੇ 20-22 ਟਰੈਕਟਰ ਹੈਗੇ ਨੇ।
20-22 ਟਰੈਕਟਰ ਹੈਗੇ ਨੇ, ਪੰਜ ਦੇਤੇ।
ਹਾਂ, ਪੰਜ ਦੇ ਤੇ ਆਪਾਂ ਉਹਨਾਂ ਚ, ਹਾਂ ਹੁਣ 22 ਟਰੈਕਟਰ ਹੈਗੇ ਸਾਰੇ ਸਾਰੇ ਸਾਰੇ।
ਸਵਰਾਜ, ਮਹਿੰਦਰਾ, ਜੌਂਡੀਅਰ ਸਾਰੇ ਖੜੇ ਨੇ।
ਹਾਂ ਜੀ।
ਤੇ ਹੁਣ ਗੱਲ ਕਰਦੇ ਆਪਾਂ ਬਾਈ ਪਹਿਲਾਂ ਸਵਰਾਜਾਂ ਤੋਂ। ਸਵਰਾਜ 843 ਕਿੰਨਾ ਮਾਡਲ?
ਇਹ 23 ਮਾਡਲ ਹੈ ਵੀਰੇ।
2023 ਮਾਡਲ ਆ। ਚੱਲਿਆ ਕਿੰਨਾ ਕੁ ਹੋਇਆ ਹੈਗਾ?
ਚੱਲਿਆ ਇਹ 1100 ਕੁਛ 15 ਕੁ ਘੰਟੇ ਚੱਲਿਆ ਵਾ ਟਰੈਕਟਰ, ਪੂਰਾ ਐਨ ਚੰਗਾ ਜੈਨੂਅਨ ਟਰੈਕਟਰ ਆ, ਸਾਰਾ ਓਰੀਜਨਲ ਟਰੈਕਟਰ ਹੈ ਵੀਰੇ।
1100। ਸਾਰਾ ਓਰੀਜਨਲ ਆ, ਸਾਰਾ ਜੈਨੂਅਨ ਆ।
ਹਾਂਜੀ ਹਾਂ, ਸਾਰਾ
ਬਾਈ ਆਹ ਮਾਰਕਾ ਵੀ ਨਾ ਫਿਲਟਰਾਂ ਤੇ ਸਵਰਾਜ ਦਾ ਹਜੇ ਉਵੇਂ ਦਿਸੀ ਜਾਂਦਾ ਹੈਗਾ।
ਸਾਰਾ ਉਵੇਂ ਸਵਰਾਜ ਦਾ ਹੀ ਹੈ ਜੀ, ਉਵੇਂ ਹੀ ਆ।
ਰੇਟ ਕੀ ਆ ਬਾਈ ਇਹਦਾ?
ਇਹ ਕਹਿੰਦੇ ਆ 5,85,000 ਦਾ ਦੇ ਦਾਂਗੇ।
5,85,000 ਦਾ। ਮਾਣ ਤਾਣ ਪੂਰਾ ਹੋ ਜੂ ਖੁੱਲੇ।
ਕਰ ਦਾਂਗੇ ਵੀਰੇ, ਕਰ ਦਾਂਗੇ, ਕੋਈ ਗੱਲ ਨਹੀਂ।
ਮੈਂ ਕਰਾਂ ਨਾ,
ਮੈਂ ਕਹਿੰਦਾ ਮੋੜਦੇ ਨਹੀਂ ਕਿਸੇ ਨੂੰ ਆਪਾਂ ਯਾਰ। ਅੱਜ ਜਿੱਥੇ ਆਪਾਂ ਪੰਜ ਦੇ ਤੇ ਇਹਨੂੰ ਕਿੱਥੇ ਮੋੜ ਦਾਂਗੇ ਬਾਈ, ਜੇ ਕੋਈ ਆ ਗਿਆ ਯਾਰ।
ਜਿਹੜਾ ਸੱਜਣ ਆ ਗਿਆ ਇੱਥੇ ਕਿਸੇ ਨੂੰ ਮੁੜਦਾ ਹੀ ਨਹੀਂ ਹੈਗਾ। ਤੇ ਜਿਹੜਾ ਸਵਰਾਜ 963 ਆ, ਇਹ ਕਿੰਨਾ ਮਾਡਲ ਆ ਬਾਈ?
ਇਹ 19 ਮਾਡਲ ਆ ਵੀਰੇ।
19 ਮਾਡਲ ਆ।
ਹੂੰ, ਸਾਰਾ ਸੀਲਡ ਆ, ਚੰਗਾ ਟਰੈਕਟਰ ਆ ਪੂਰਾ ਐਨ ਵਧੀਆ ਜੀ, ਨਾਲ ਦੇ ਟਾਇਰ ਨੇ ਇਹਦੇ ਵੀ।
ਇਹ ਵੀ ਸਾਰਾ ਟਰੈਕਟਰ ਸੀਲਡ ਆ, ਰੇਸ ਵਾਲੀ ਸੀਲ ਉਵੇਂ ਆ। ਚੰਗਾ ਟਰੈਕਟਰ ਆ। ਅੱਛਾ, ਨਾਲ ਦੇ ਟਾਇਰ ਨੇ।
ਹੂੰ ਹੂੰ ਇਹ 585 ਦਾ।
ਇਹਦਾ ਰੇਟ ਕੀ ਹੈ ਬਾਈ?
ਹੂੰ ਹੂੰ
5,85,000 ਦਾ। ਤੇ ਇੱਧਰ ਖੜੇ ਨੇ ਸਵਰਾਜ 855, ਆਹ ਕਿੰਨਾ ਮਾਡਲ ਆ?
ਹੂੰ ਇਹ 8 ਮਾਡਲ ਆ, ਬਹੁਤ ਜ਼ਿਆਦਾ ਚੰਗਾ ਟਰੈਕਟਰ ਆ ਵੀਰੇ। ਦੇਖ ਕੰਡੀਸ਼ਨ, ਦੇਖ ਟਰੈਕਟਰ ਦੀ, ਸਾਰੀ ਓਰੀਜਨਲ ਆ, ਬਾਹਲਾ ਨਵਾਂ ਟਰੈਕਟਰ ਹੈ।
ਕੰਡੀਸ਼ਨ ਦੇਖਣ ਨੂੰ ਤਾਂ ਮੈਨੂੰ ਬਾਹਲਾ ਨਵਾਂ ਟਰੈਕਟਰ ਹੈ।
ਹੂੰ,
ਟਰੈਕਟਰ ਵੀ ਸਾਰਾ ਸੀਲਡ ਹੈ, ਸਾਰਾ ਓਰੀਜਨਲ ਹੈ।
ਸਾਰਾ ਸੀਲਡ, ਸਾਰਾ ਓਰੀਜਨਲ।
ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ, ਸੰਗਰੂਰ ਦਾ ਹੁੰਦਾ ਜੀ।
ਸਾਡੇ ਜ਼ਿਲ੍ਹੇ ਦਾ ਲੈ ਲਿਆ।
ਹੂੰ, ਇਹ 3.5 ਦਾ।
ਇਹਦਾ ਰੇਟ ਕੀ ਹੈ ਬਾਈ? 3.5 ਦਾ। ਤੇ ਜਿਹੜਾ 855 ਖੜਾ ਹੈਗਾ, ਇਹ ਕਿੰਨਾ ਮਾਡਲ?
ਇਹ 16 ਮਾਡਲ ਆ ਵੀਰੇ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਦੇਖ ਸ਼ੋਅ, ਦੇਖ ਮਰਗਾਟ, ਰਿਮ, ਸਾਰਾ ਕੁਝ ਵਧੀਆ ਟਰੈਕਟਰ ਦਾ, ਬਾਡੀ ਬੁੱਡੀ ਦੇ।
ਹਾਂ, ਸਾਰਾ ਓਰੀਜਨਲ ਆ, ਰੇਸ ਵਾਲੀ ਸੀਲ ਵਗੈਰਾ ਸਾਰਾ ਕੁਝ ਉਵੇਂ ਲੱਗੀ ਹੋਈ ਆ।
ਹੂੰ, ਉਵੇਂ
ਤੇ ਆਹ ਸਟicker ਵਗੈਰਾ ਮਗਰਾਟਾਂ ਤੇ ਸਾਰਾ ਕੁਝ ਉਵੇਂ ਨੇ।
ਉਵੇਂ ਲੱਗੇ ਪਿਆ, ਬਾਹਲਾ ਨਵਾਂ ਟਰੈਕਟਰ ਆ ਵੀਰੇ।
ਰੇਟ ਕੀ ਆ ਬਾਈ ਇਹਦਾ?
ਇਹ 4.5 ਦਾ। ਹੂੰ ਹੂੰ ਇਹ 22 ਮਾਡਲ ਆ ਵੀਰੇ,
4.5 ਲੱਖ ਰੁਪਏ ਦਾ। ਤੇ ਜਿਹੜਾ ਆਹ ਸਵਰਾਜ 855 22 ਮਾਡਲ ਆ, 3 ਸਪੀਡ ਹੈ।
3 ਸਪੀਡ ਟਰੈਕਟਰ ਆ, ਟਾਇਰ ਨਾਲ ਦੇ ਨੇ, ਅੱਗੇ ਟਾਇਰ ਬੜੇ ਪਾਤੇ ਆਪਾਂ ਨੇ।
ਅੱਛਾ, ਵੱਡੇ ਟਾਇਰ ਤੁਸੀਂ ਪਾਤੇ।
ਹਾਂ,
ਸਾਰਾ ਟਰੈਕਟਰ ਸੀਲਡ ਹੈ।
ਐਨ ਸੀ।
ਚੱਲਿਆ ਕਿੰਨਾ ਕੁ ਹੋਊ ਇਹ?
ਇਹ ਵੀ ਮਿਲਾ ਦੀ 1000 ਘੰਟਾ ਚੱਲਿਆ।
1000 ਘੰਟਾ ਚੱਲਿਆ ਹੋਊ। ਇਹਦਾ ਰੇਟ ਕੀ ਆ?
ਹੂੰ, ਇਹ 7,20,000 ਦਾ।
7,20,000। 20,000 ਤਾਂ ਮੈਂ ਉੱਪਰਲਾ ਚੱਕਦਾ, ਬਾਕੀ 7 ਲੱਖ ਚੋਂ ਮਾਣ ਤਾਣ ਕਰਦੀ।
ਮੈਂ ਫਿਰ 7 ਲੱਖ ਦਾ, 7 ਲੱਖ ਦਾ ਦਵਾਂਗੇ ਫਿਰ, ਦੇ ਦਾਂਗੇ।
7 ਲੱਖ ਦਾ ਦੇਵੇਂਗਾ, ਹਲਕਾ ਫੁਲਕਾ ਕਰਦੀ। ਤੇ ਜਿਹੜੀ ਉਹ ਟਰਾਲੀ ਖੜੀ ਹੈ ਬਈ, ਆਹ ਸਾਈਜ਼ ਕੀ ਹੈ ਇਹਦਾ?
ਚਲੋ ਦੇਖ ਲੈ। ਇਹ 16 7 ਦੀ ਹੈ ਜੀ।
16 7।
ਹੂੰ, ਨਾ ਇਹ 14 ਆਪਣੇ ਕੋਲ, 16 ਵੀ ਕੱਲ ਨੂੰ ਆ ਜੂਗੀ।
ਇਹਦਾ ਰੇਟ ਕੀ ਹੈ ਬਈ? ਅੱਛਾ, 16 ਕੱਲ ਨੂੰ ਆ ਜੂਗੇ, 14।
ਹਾਂ, ਇਹ 14।
ਇਹਦਾ ਰੇਟ ਕੀ ਆ?
ਇਹ 2,85,000 ਦੀ।
2,85,000 ਦਾ। ਸਾਈਜ਼ ਸਾਰੀ ਮਿਲ ਜਾਂਦੇ ਬਈ ਟਰਾਲੀ।
ਸਾਰੇ ਮਿਲ ਜਾਂਦੇ ਵੀਰੇ ਸਾਰੇ।
ਤੇ ਜਿਹੜਾ ਆਹ ਸਵਰਾਜ 855 ਖੜਾ, 99 ਮਾਡਲ ਹੈ, ਨਾਭੀ ਦੀ ਬਹੁਤ ਮੰਗ ਹੈ ਹਨਾ।
ਇਹ 99 ਮਾਡਲ ਆ ਜੀ। ਹੂੰ, ਬਹੁਤ ਮਹਿੰਗਾ ਟਰੈਕਟਰ ਵੀ ਬਹੁਤ ਚੰਗਾ, ਪੂਰਾ ਚੰਗਾ ਟਰੈਕਟਰ ਹੈ ਨੇ, ਪੂਰਾ ਵਧੀਆ ਐਨ।
ਚੱਲ ਚਲਾਵੇ ਤਾਂ ਪੂਰਾ ਚੰਗਾ। ਰੇਟ ਕੀ ਹੈ ਇਹਦਾ?
ਰੇਟ ਇਹ 1.5 ਲੱਖ ਦਾ।
1.5 ਲੱਖ ਦਾ।
ਹੂੰ, ਕਰ ਦਾਂਗੇ, ਕਰ ਦਾਂਗੇ।
ਮਾਣ ਤਾਣ ਹੋ ਜਾਊਗਾ। ਤੇ ਜਿਹੜਾ ਆ ਖੜਾ ਹੈਗਾ ਮਹਿੰਦਰਾ 475 ਬਈ।
475 95 ਮਾਡਲ ਆ, ਸਾਰਾ ਇੰਜਣ ਦਾ ਕੰਮ ਹੋਇਆ, ਮੁਰਲੋ ਹਿੱਸੇ ਦਾ ਦੇਖ ਕਿਵੇਂ ਖੜਿਆ ਟਰੈਕਟਰ। ਇਹਦਾ ਬੰਪਰ ਵੀ ਹੈਗਾ ਟਰੈਕਟਰ ਦਾ, ਆਪਾਂ ਨੇ ਲਾਣਾ, ਫੁੱਲ ਤਸੱਲੀ ਆ ਟਰੈਕਟਰ।
ਅੱਛਾ, ਬੰਪਰ ਲਾਉਣਾ, ਖੜਾਵਾ ਚੈੱਕ ਕਰਾ ਦਿਓ ਬਈ।
ਹਾਂ, 42-43 ਹਜ਼ਾਰ ਰੁਪਇਆ ਟਰੈਕਟਰ ਤੇ ਲੱਗਿਆ ਵਾ ਬੰਦੇ ਦਾ।
ਰੇਟ ਕੀ ਆ ਹੁਣ, ਆਪਾਂ ਦੇਣਾ ਕਿੰਨੇ ਦਾ?
1.85 ਦਾ ਕਹਿੰਦੇ ਆ।
1,85,000 ਦਾ।
ਹੂੰ, ਕਾ ਹੋਏ ਜਾਣਾ, ਹੋਏ ਜਾਣਾ।
ਮਾਣ ਤਾਣ ਹੋਈ ਜਾਊਗਾ। ਤੇ ਜਿਹੜਾ ਇੱਧਰ ਖੜਾ ਹੈਗਾ ਮਹਿੰਦਰਾ 99 ਮਾਡਲ ਆ, ਡਿੱਕ ਵਗੈਰਾ ਛਤਰੀ ਵਗੈਰਾ ਲੱਗੀ ਹੋਈ ਹੈ।
ਇਹ 99 ਮਾਡਲ ਆ, ਇਹ ਵੀ ਪੂਰਾ ਚੰਗਾ ਟਰੈਕਟਰ। ਇਹ ਡਬਲ ਕਲੱਚ ਆ।
ਇਹ ਡਬਲ ਕਲੱਚ ਆ। ਇਹਦਾ ਰੇਟ ਕੀ ਆ?
ਇਹ 1.90 ਦਾ ਕਹਿੰਦੇ ਆ, ਕਰ ਦਾਂਗੇ ਮਾਣ ਤਾਣ।
1.90 ਦਾ। ਤੇ ਜਿਹੜਾ ਇੱਧਰ ਖੜਾ 475?
ਇਹ 95 ਮਾਡਲ ਆ।
ਇਹ 95 ਮਾਡਲ ਆ। ਇਹ ਕੰਡੀਸ਼ਨ ਪੱਖੋਂ ਕਿਵੇਂ ਆ ਬਾਈ?
ਇਹ ਵੀ ਚੰਗਾ ਟਰੈਕਟਰ ਆ, ਟਾਇਰ ਟੂਰ ਪੂਰੇ ਵਧੀਆ ਇਹਦੇ ਵੀ।
ਟਾਇਰ ਟੂਰ ਪੂਰੇ ਵਧੀਆ। ਇਹਦਾ ਰੇਟ ਕੀ ਆ?
ਇਹ 1,70,000 ਦਾ ਦੇ ਦਾਂਗੇ।
1,70,000 ਦਾ। ਤੇ ਜਿਹੜਾ 575 ਖੜਾ ਹੈਗਾ?
ਇਹ ਹੈਗਾ 12 ਮਾਡਲ।
2012 ਮਾਡਲ।
ਫਸਟ ਓਨਰ ਦਾ ਟਰੈਕਟਰ ਆ, ਇੰਸ਼ੋਰੈਂਸ ਇਹਦਾ ਹੋਇਆ ਵਾ ਟਰੈਕਟਰ ਦਾ।
ਅੱਛਾ, ਇੰਸ਼ੋਰੈਂਸ ਵੀ ਹੈਗਾ ਹੈਗਾ।
ਹਾਂ।
ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ ਆਪਾਂ ਕਰਦੇ ਆ 3,80,000। ਟਰੈਕਟਰ ਵੀ ਪੂਰਾ ਚੰਗਾ, ਤੇਲ ਬ੍ਰੇਕ ਆ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ, ਮਤਲਬ ਸਾਰੀਆਂ ਖੂਬੀਆਂ ਹੈਗੀਆਂ ਨੇ।
ਪੂਰੀਆਂ ਐਨ।
ਤੇ ਜਿਹੜਾ ਆ ਖੜਾ ਹੈਗਾ, ਆਹ ਕਿੰਨਾ ਮਾਡਲ ਆ ਬਾਈ?
ਇਹ 5 ਮਾਡਲ ਆ।
ਮੈਨੂੰ ਵੱਧ ਲੱਗਿਆ ਸੀ, ਮੈਨੂੰ ਭੁਲੇਖਾ ਪੈ ਗਿਆ।
ਮੈਂ ਕਹਿੰਦਾ ਪੂਰਾ ਚੰਗਾ ਟਰੈਕਟਰ ਆ।
ਸਰਪੰਚ ਮਾਡਲ ਹੈ ਬਾਈ ਇਹ?
ਆਪਣੇ ਪਿੰਡ ਤੋਂ ਹੀ ਟਰੈਕਟਰ ਲਿਆ ਇਹ, ਚਲੈਲੇ ਤੋਂ ਹੀ।
ਅੱਛਾ, ਤੁਹਾਡੇ ਪਿੰਡ ਤੋਂ।
ਹਾਂ, ਸੋਹਣਾ ਟਰੈਕਟਰ ਆ ਪੂਰਾ ਐਨ।
ਸਰਪੰਚ ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਰੇਟ ਕੀ?
ਇਹ 3,15,000 ਦਾ।
3,15,000 ਦਾ। ਤੇ ਜਿਹੜਾ ਇੱਧਰ ਫੋਰਡ 3700 ਖੜਾ ਹੈ ਬਾਈ?
ਇਹ ਤਾਂ ਬਾਹਲਾ ਸੀਰਾ ਟਰੈਕਟਰ ਆ ਵੀਰੇ, ਕੋਕਾ ਟਰੈਕਟਰ ਆ ਇਹਦਾ। ਇਹਦਾ ਮਿਲਦੇ ਬਹੁਤ ਔਖੇ ਨੇ ਇਹਦਾ।
ਕੋਕਾ ਪੀਸ ਕਹਿ ਦਿੰਦੇ ਆ ਜੀ।
ਸਾਨੂੰ ਘੱਟੋ ਘੱਟ ਵੀ 7-8 ਮਹੀਨੇ ਬਾਅਦ ਟਰੈਕਟਰ ਮਿਲਿਆ, ਅਸੀਂ ਤਾਂ ਆਪ ਦੇਖਣ ਨੂੰ ਤਰਸ ਜਾਂਦੇ ਹਾਂ ਇਹ ਚੀਜ਼ਾਂ।
ਇਹੋ ਜਿਹਾ ਟਰੈਕਟਰ ਦੇਖਣ ਨੂੰ। ਇਹ ਬਾਈ ਓਰੀਜਨਲ ਹੈ?
ਸਾਰਾ ਓਰੀਜਨਲ ਆ ਵੀਰੇ।
ਸਾਰਾ ਓਰੀਜਨਲ ਹੈ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ।
ਪੂਰੀ ਚੰਗੀ ਐ ਪੂਰੀ।
ਰੇਟ ਕੀ ਆ ਬਾਈ ਇਹਦਾ?
2.5 ਲੱਖ ਰੁਪਈਆ।
2.5 ਲੱਖ ਰੁਪਏ ਦਾ ਦੇਣਾ ਕਿ ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਕਰ ਦਾਂਗੇ ਮੌਕੇ ਤੇ।
ਤੇ ਜਿਹੜਾ ਇੱਧਰ ਖੜਾ ਫਾਰਮ ਟਰੈਕ 60?
ਇਹ ਹੈਗਾ 99।
1999 ਮਾਡਲ ਆ।
ਹਾਂਜੀ ਹਾਂ।
ਨੰਬਰ ਕਿੱਥੋਂ ਦਾ ਬਾਈ ਇਹਦਾ?
ਇਹ ਵੀ ਟਰੈਕਟਰ ਸਾਰਾ ਓਰੀਜਨਲ ਆ।
ਇਹ ਵੀ ਸਾਰਾ ਟਰੈਕਟਰ ਓਰੀਜਨਲ ਆ?
ਪੰਜਾਬ ਨੰਬਰ ਹੈ ਵੀ। ਹਾਂ, ਸਾਰਾ ਓਰੀਜਨਲ ਆ ਸਾਰਾ।
ਮੈਨੂੰ ਲੱਗਦਾ ਬਾਈ ਜਿੰਨੇ ਟਰੈਕਟਰ ਤੁਹਾਡੇ ਲਗਭਗ ਸਾਰੀ ਓਰੀਜਨਲ।
ਮੈਂ ਕਹਿੰਦਾ ਵੀਰੇ ਮਾੜਾ ਲੰਦੇ ਹੀ ਨਹੀਂ, ਲੰਦੇ ਹੀ ਨਹੀਂ ਹੈਗੇ, ਚੰਗਾ ਹੀ ਟਰੈਕਟਰ ਲੰਦੇ ਜੀ।
ਹਾਂ, ਲੈਂਦੀ ਨਹੀਂ। ਇਹਦਾ ਰੇਟ ਕੀ ਆ?
ਇਹ 2.15 ਦਾ ਕਹਿੰਦੇ ਆ, ਮਾਣ ਤਾਣ ਹੋਊਗਾ ਵੀਰੇ ਵਧੀਆ।
ਦੋ ਮਾਨਤਾਨ ਹੋ ਜੂ। 5310 ਖੜਾ ਕਾਲੇ ਢਿੱਡ ਵਾਲਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ 9 ਮਾਡਲ ਆ।
9 ਮਾਡਲ ਆ। ਕੰਡੀਸ਼ਨ ਪੱਖੋਂ ਕਿਵੇਂ ਆ ਬਾਈ ਇਹ?
ਪੂਰਾ ਚੰਗਾ ਟਰੈਕਟਰ ਆ ਹੈ ਨਾ, ਡਿਸਟ੍ਰੀਬਿਊਟਰ ਲੱਗਿਆ ਵਾ ਡਬਲ।
ਪੂਰਾ ਚੰਗਾ ਹੈਗਾ। ਡਿਸਟ੍ਰੀਬਿਊਟਰ ਲੱਗਿਆ ਹੋਇਆ, ਜੂ ਵੀ ਲੱਗੀ ਹੋਈ ਹੈ, ਅਗਲਾ ਸਿਸਟਮ ਲਵਾ ਲੈਣਗੇ ਸੱਜਣ।
ਹਾਂ ਹਾਂ, ਜੋ ਵੀ ਲੱਗੀ ਵੀ ਆ। ਹਾਂ ਹਾਂ ਹਾਂ।
ਰੇਟ ਕੀ ਆ ਬਾਈ ਇਹਦਾ?
ਇਹ ਟਰੈਕਟਰ ਆਪਾਂ ਕਹੀ ਤਾਂ 4.5 ਦਾ ਜਾਂਦੇ ਆ, ਬਾਕੀ ਦੇ ਦਾਂਗੇ 4,30,000 ਦਾ ਦੇ ਦਾਂਗੇ।
4,30,000 ਦਾ, ਸਵਾ ਤਾਂ ਕਰਦੀ। ਤੇ ਜਿਹੜਾ ਇੱਧਰ ਖੜਾ ਹੈਗਾ ਬਾਈ ਮਾਨਸਾ ਨੰਬਰ?
ਇਹ ਵੀ ਚੰਗਾ ਟਰੈਕਟਰ ਆ, 10 ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਹਿੱਸਾ ਖੁੱਲ੍ਹ ਮੈਂ ਇਹਦਾ।
ਅੱਛਾ, ਖੁੱਲਦੇ ਹਿੱਸੇ ਵਾਲਾ ਹੈਗਾ, ਕਨੋਪੀ ਲੱਗੀ।
ਹਾਂ ਹਾਂ, ਟਾਇਰ ਟੂਰ ਵੀ ਠੀਕ ਆ, ਵਧੀਆ ਟਰੈਕਟਰ ਪੂਰਾ ਚੰਗਾ ਹੈ ਨਾ।
ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ 5 ਲੱਖ ਕਹਿੰਦੇ ਵੀਰੇ।
5 ਲੱਖ, ਮਾਣ ਤਾਣ ਤਾਂ ਹੋਈ ਜਾਊ।
ਮਾਣ ਤਾਣ ਕਰਦਾ।
ਆ 5210?
ਇਹ 52 ਦਾ 21 ਮਾਡਲ ਆਊ, ਆਪਾਂ ਰਿਸ਼ਤੇਦਾਰ ਆਪਣੇ ਆਏ ਤੇ ਉਹਨਾਂ ਨੂੰ ਹੁਣ ਦੇਤਾ ਇਹ।
ਇਹ ਵਿਕ ਗਿਆ। ਲਓ ਵੀ ਸੱਜਣੋ, ਮੁਬਾਰਕਾਂ ਦੇ ਦਿਓ ਜਿਹੜਾ 5210 ਲੈ ਕੇ ਗਏ ਨੇ।
ਹਾਂ, ਵਿਕ ਗਿਆ। ਹਾਂਜੀ,
ਤੇ ਜਿਹੜਾ ਆਹ 5310 ਖੜਾ ਹੈਗਾ?
ਇਹ 18 ਮਾਡਲ ਆ ਜੀ।
2018 ਮਾਡਲ ਆ।
ਹਾਂਜੀ,
ਕੰਡੀਸ਼ਨ ਪੱਖੋਂ ਤਾਂ ਫਿਰ ਸਾਰਾ ਓਰੀਜਨਲ ਹੀ ਆ।
ਚੰਗਾ ਟਰੈਕਟਰ ਆ ਪੂਰਾ ਜੀ ਐਨ ਸਾਰਾ।
ਕਨੋਪੀ ਲੱਗੀ ਹੋਈ ਆ।
ਹਾਂ ਜੀ ਹਾਂ, 2400 ਘੰਟਾ ਚੱਲਿਆ, 2200 ਤੇ ਸਰਵਿਸ ਹੋਈ ਆ।
ਅੱਛਾ, 2200 ਤੇ ਸਰਵਿਸ।
ਪਟਿਆਲੇ ਸ਼ਹਿਰ ਦਾ ਟਰੈਕਟਰ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ।
ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ 6,90,000 ਦਾ।
6,90,000। ਤੇ ਜਿਹੜਾ 5405 ਖੜਾ ਹੈਗਾ, ਇਹ ਕਿੰਨਾ ਮਾਡਲ ਆ?
ਇਹ 21 ਮਾਡਲ ਆ,
21 ਮਾਡਲ ਆ, ਬਠਿੰਡੇ ਦਾ ਨੰਬਰ ਆ, ਵੇਟ ਲੱਗਿਆ ਹੋਇਆ, ਏਸੀ ਕੈਬਨ ਲੱਗਿਆ ਹੋਇਆ।
ਬਠਿੰਡੇ ਦਾ ਨੰਬਰ ਆ। ਪੂਰਾ ਚੰਗਾ ਟਰੈਕਟਰ, ਵੇਟ ਵੀ 50 ਕਿਲੋ ਵਾਲਾ ਲੱਗਿਆ ਉਹ 35 ਕਿਲੋ ਵਾਲਾ ਹੁੰਦਾ।
ਅੱਛਾ, 150 ਕਿਲੋ ਵਾਲਾ ਪਲੇਟ ਲੱਗੀ ਹੋਈ ਆ।
ਪੂਰਾ ਚੰਗਾ ਟਰੈਕਟਰ ਇਹ, ਕੈਬਨ ਕੂਬਨ ਵੀ ਪੂਰਾ, ਏਸੀ ਕੂਲਿੰਗ ਵਧੀਆ ਨਾ।
ਅੱਛਾ, ਕੂਲਿੰਗ ਪੂਰੀ ਵਧੀਆ। ਤੇ ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ 12 ਲੱਖ ਦਾ
12 ਲੱਖ ਦਾ ਦੇਣਾ ਹੈਗਾ।
ਕਰ ਦਾਂਗੇ ਮਾੜਾ ਮੋਟਾ।
ਤੇ ਲਓ ਵੀ ਸੱਜਣੋ, ਦਿੱਤੂਪੁਰ ਜੱਟਾਂ ਪਟਿਆਲਾ ਤੋਂ ਭਾਦਸੋਂ ਰੋਡ ਤੇ ਬਾਈ ਲਾਡੀ ਹੁਣਾਂ ਦਾ, ਬਾਈ ਸੱਤੇ ਹੁਣਾਂ ਦਾ ਨੰਬਰ ਆ ਜਿਹੜਾ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।